ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ ਔਰ ਤੁਸੀਂ ਵੇਖ ਰਹੇ ਹੋ RB india TV news. ਅਸੀਂ ਹਰ ਵਾਰ ਕੁਛ ਨਾ ਕੁਛ ਰੈਸਟੋਰੈਂਟ ਹੋ ਗਏ, ਹੋਰ ਵੀ ਕਈ ਜਿਹੜੀਆਂ ਚੀਜ਼ਾਂ ਨਵੀਆਂ ਓਪਨਿੰਗ ਹੁੰਦੀਆਂ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਔਰ nakodar ਦੇ ਵਿੱਚ snakkers ਦੇ ਜਿਹੜੀ ਬਹੁਤ ਜ਼ਿਆਦਾ ਲੋਕੀ ਕਹਿ ਰਹੇ ਸੀਗੇ ਵੀ ਸਨੈਕਰ ਜਿਹੜਾ ਬੰਦ ਹੋ ਚੁੱਕਾ nakodar ਦੇ ਵਿੱਚ। ਤੁਹਾਨੂੰ ਦੱਸ ਦਈਏ, ਲੋਕੇਸ਼ਨ ਜਿਹੜੀ ਇਹਨਾਂ ਨੇ ਚੇਂਜ ਕੀਤੀ ਆ ਔਰ ਨਵੀਂ Look ਦੇ ਨਾਲ, ਔਰ ਭਾਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਨਵੀਆਂ ਨਵੀਆਂ Offers ਲੈ ਕੇ ਆਏ ਆ। ਫੈਸਟੀਵਲ ਆ, ਲੋਹੜੀ ਦਾ ਤਿਉਹਾਰ ਆ ਔਰ ਉਹਦੇ ਨਾਲ ਔਰ ਡੇਲੀ ਵੀ ਇਹਨਾਂ ਵੱਲੋਂ Offers ਲਗਾਈਆਂ ਜਾ ਰਹੀਆਂ। ਨਿਊ ਰੈਸਟੋਰੈਂਟ ਓਪਨ ਹੋਇਆ ਵਾ ਜਲੰਧਰ ਰੋਡ ਨੀਅਰ ਡੇਰਾ ਬਾਬਾ ਮੁਰਾਦ ਸ਼ਾਹ ਔਰ ਮੇਨ ਰੋਡ ਨੀਅਰ ਕਮਲ ਹਸਪੀਟਲ। ਔਰ ਗੱਲਬਾਤ ਕਰਾਂਗੇ ਅੰਦਰ ਜਾ ਕੇ ਔਰ ਭਾਜੀ ਉਹਨਾਂ ਨੇ ਕੀ ਕੀ Offers ਲਗਾਈਆਂ ਔਰ ਨਵੀਂ Look ਦੇ ਨਾਲ snakkers ਇੱਕ ਵਾਰੀ ਫੇਰ ਤੁਹਾਡੇ ਹਾਜ਼ਰ ਆ। ਦੇਖਦੇ ਰਹੋ RB india TV news Nakodar ਤੋਂ। ਪਹਿਲਾਂ ਤਾਂ ਭਾਜੀ ਬੈਠੇ ਆ। ਭਾਜੀ, ਸਤਿ ਸ਼੍ਰੀ ਅਕਾਲ। ਭਾਜੀ, food ਕਿਵੇਂ ਦਾ ਲੱਗਾ ਤੁਹਾਨੂੰ? ਗੁੱਡ ਆ? ਟੇਸਟ ਕਿੱਦਾਂ ਦਾ ਆ?
ਬਹੁਤ ਵਧੀਆ ਭਾਈ।
ਫਸਟ ਟਾਈਮ ਆਏ ਹੋ?
ਹਾਂਜੀ।
ਕਿਵੇਂ ਦਾ ਰਿਸਪੌਂਸ ਆ? ਕਿੰਨੇ, ਜੇ ਆਪਾਂ ਕਹੀਏ ਇਹਨਾਂ ਨੂੰ, ਭਾਜੀ ਨੂੰ ਕਿੰਨੇ ਨੰਬਰ ਦੇਣਾ ਚਾਹੁੰਦੇ ਆ ਤੁਸੀਂ?
10 ਚੋਂ 10 ਹੀ ਆ।
10 ਤੋਂ 10 ਹੀ ਆ ਜੀ। ਕਿਵੇਂ ਦਾ food ਹੈ ਭਾਜੀ, ਗੁੱਡ ਆ?
ਹਾਂਜੀ ਭਾਈ, ਬਹੁਤ ਵਧੀਆ ਵਾ।
ਕਿਹੜੀ ਜਗ੍ਹਾ ਤੋਂ ਆਪ ਜੀ?
ਮੈਂ ਲਾਗੇ ਪਿੰਡ ਹੈ ਮੇਰਾ।
ਓਕੇ, ਫਸਟ ਟਾਈਮ ਆਏ, ਠੀਕ ਲੱਗ ਰਿਹਾ ਭਾਜੀ?
ਹਾਂਜੀ। ਹਾਂਜੀ, ਬਹੁਤ ਸੋਹਣਾ ਭਾਈ।
ਔਰ ਸਿਟਿੰਗ ਵੀ ਗੁੱਡ ਆ?
ਬਹੁਤ ਬਹੁਤ ਸੋਹਣਾ ਭਾਈ, food ਬੜੇ ਬਹੁਤ ਸੋਹਣੀ ਹੈ।
ਓਕੇ ਓਕੇ, ਮੈਂ ਇਸ ਕਰਕੇ ਰਿਵਿਊ ਦਿਖਾ ਰਿਹਾ ਕਸਟਮਰ ਦਾ ਕਿਉਂਕਿ ਨਵੀਂ ਜਗ੍ਹਾ ਆ, ਨਵੀਂ ਓਪਨਿੰਗ ਹੋਈ ਆ, ਪਰ ਟੇਸਟ ਪਹਿਲੇ ਵਾਲਾ ਹੀ ਆ ਔਰ ਪਹਿਲੇ ਨਾਲੋਂ ਵੀ ਬੈਸਟ ਦੇ ਰਹੇ ਆ। ਔਰ ਲੋਕੇਸ਼ਨ ਦੇਖ ਸਕਦੇ ਹੋ, ਬਹੁਤ ਪਿਆਰੀ ਲੋਕੇਸ਼ਨ ਆ। ਭਾਜੀ ਨਾਲ ਗੱਲ ਕਰਾਂਗੇ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਭਾਜੀ?
ਬਹੁਤ ਵਧੀਆ ਜੀ।
ਸ਼ੁਭ ਨਾਮ ਆਪਣਾ?
ਅਰਵਿੰਦਰ ਸਿੰਘ।
ਓਕੇ, ਲੋਕਲ ਹੀ ਭਾਜੀ nakodar ਤੋਂ ਹੀ?
ਹਾਂਜੀ, nakodar ਤੋਂ ਹੀ ਹੈ।
ਔਰ ਇੱਥੇ ਮੈਂ ਦੱਸ ਦੇਵਾਂ, ਕਸਟਮਰ ਜਿੰਨੇ ਵੀ ਇਹ ਦੇਖ ਰਹੇ ਆ ਇਸ ਵੀਡੀਓ ਨੂੰ, snakkers restaurant ਬੰਦ ਨਹੀਂ ਹੋਇਆ, nakodar ਦੇ ਵਿੱਚ ਆ, ਲੋਕੇਸ਼ਨ ਚੇਂਜ ਹੋਈ ਆ ਔਰ ਨਵੀਂ Look ਲੈ ਕੇ ਆਏ ਆ ਔਰ ਨਵੇਂ ਟੇਸਟ ਵੀ ਲੈ ਕੇ ਆਏ ਔਰ ਨਵੀਆਂ ਵੈਰਾਈਟੀਆਂ ਵੀ ਲੈ ਕੇ ਆਏ ਆ। ਭਾਜੀ, ਪਹਿਲਾਂ ਤਾਂ ਆਪਾਂ ਗੱਲ ਕਰੀਏ ਰੂਟੀਨ ਦੇ ਵਿੱਚ ਕੀ Offers ਲਗਾਈਆਂ ਗਈਆਂ ਤੁਹਾਡੇ ਵੱਲੋਂ?
ਭਾਜੀ, ਸਭ ਤੋਂ ਪਹਿਲਾਂ ਤਾਂ ਜੇ ਆਪਾਂ ਸੰਡੇ ਨੂੰ ਆਫਰ ਦੀ ਗੱਲ ਕਰੀਏ ਤਾਂ ਆਪਣਾ ਜਿਹੜਾ ਚਿਕਨ ਸਨੈਕਰ ਬਰਗਰ ਆ, ਉਹ ਵੈਸੇ ਆਪਾਂ ਨੂੰ 119 ਦਾ ਪੈਂਦਾ ਹੈ, ਪਰ ਸੰਡੇ ਨੂੰ ਉਹ 99 ਦਾ ਪਏਗਾ।
ਜੀ। ਜੀ। Okay, very good.
ਹਾਂਜੀ, ਤੇ ਜਿਹੜਾ ਕ੍ਰਿਸਪੀ ਪਨੀਰ ਬਰਗਰ ਆ, ਉਹ ਆਪਣਾ 99 ਦਾ ਹੈ, ਉਹ ਆਪਾਂ ਨੂੰ 89 ਦਾ ਪਏਗਾ ਉਸ ਦਿਨ।
ਜੀ। ਓਕੇ ਜੀ।
ਤੇ ਜੇ ਆਪਾਂ ਗੱਲ ਕਰੀਏ ਮੰਡੇ ਤੇ ਥਰਸਡੇ ਨੂੰ ਜਿਹੜੀ ਆਫਰ ਆ, ਉਹ ਆਪਣੀ ਹੈਗੀ ਆ 8 piece hot and crispy chicken ਤੇ।
ਜੀ।
ਉਹ ਵੈਸੇ ਆਪਾਂ ਨੂੰ 549 ਦੇ ਪੈਂਦੇ ਆ, ਪਰ ਉਸ ਦਿਨ 499 ਚ ਪੈਣਗੇ।
ਜੀ। ਜੀ।
ਤੇ ਉਸ ਦਿਨ ਕੋਈ ਵੀ ਲਾਰਜ ਪੀਜ਼ਾ, ਵੈਜ ਪੀਜ਼ਾ, ਉਹ 499 ਦਾ ਜਿਹੜਾ ਉਹ 399 ਚ ਪਏਗਾ।
ਜੀ ਜੀ। ਸਿੱਧਾ 100 ਰੁਪਏ ਡਿਸਕਾਊਂਟ।
100 ਰੁਪਏ ਡਿਸਕਾਊਂਟ ਜੀ।
ਵੈਰੀ ਗੁੱਡ। ਆ ਦੇਖ ਸਕਦੇ ਆ ਦਰਸ਼ਕ, ਇਹ ਭਾਜੀ ਉਹਨਾਂ ਨੇ ਨਵਾਂ ਰੈਸਟੋਰੈਂਟ ਜਿਹੜਾ ਸ਼ੁਰੂ ਕੀਤਾ ਹੈ ਤੇ snakkers ਹੈ ਪੁਰਾਣਾ ਆ, ਪਰ ਜਿਹੜੇ ਫਰੈਂਚਾਈਜ਼ ਆ ਨਵੇਂ ਆ ਭਾਜੀ, ਔਰ ਇਹਨਾਂ ਵੱਲੋਂ ਆਫਰ ਜਿਹੜੀਆਂ ਬਹੁਤ ਵੱਡੀਆਂ ਲਗਾਈਆਂ ਗਈਆਂ ਆ ਜੀ।
ਹਾਂਜੀ।
ਔਰ ਭਾਜੀ, ਮੈਂ ਜਿਹੜੀਆਂ ਤੁਸੀਂ ਆ ਲੋਹੜੀ ਦੇ ਤਿਉਹਾਰ ਤੇ ਲਗਾਈਆਂ, ਉਹਦੇ ਵਾਸਤੇ ਕੀ Offers ਹੈਗੀ ਤੁਹਾਡੇ ਵੱਲੋਂ?
ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ।
ਜੀ।
ਤੇ ਲੋਹੜੀ ਨੂੰ ਭਾਜੀ ਆਪਣੇ 13 ਤੇ 14 ਜਨਵਰੀ ਨੂੰ ਆਫਰ ਆ, 2 ਦਿਨ ਆਫਰ ਆ।
ਜੀ।
ਪਹਿਲਾਂ ਤਾਂ ਜਦੋਂ ਤੁਸੀਂ ਕੋਈ ਵੀ ਲਾਰਜ ਪੀਜ਼ਾ ਲੈਂਦੇ ਹੋ, ਉਹਦੇ ਨਾਲ ਤੁਹਾਨੂੰ ਗਾਰਲਿਕ ਬ੍ਰੈਡ ਫ੍ਰੀ ਮਿਲੇਗੀ।
ਜੀ। ਜੀ।
ਤੇ ਦੂਜੀ ਆਫਰ ਹੈ ਜੀ ਫੈਮਿਲੀ ਫੀਸਟ।
ਜੀ।
ਇਹਦੇ ਵਿੱਚ ਤੁਹਾਨੂੰ ਦੋ ਮੀਡੀਅਮ ਪੀਜ਼ਾ, ਇੱਕ ਫ੍ਰੈਂਚ ਫਰਾਈ ਤੇ ਦੋ ਕੋਲਡ ਡਰਿੰਕ ਸਮਾਲ, ਇਹ ਤੁਹਾਨੂੰ 699 ਚ ਮਿਲੇਗਾ।
ਜੀ। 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 ਜੀ।
ਤੇ ਜਿਹੜੇ ਆਪਣੇ ਚਿਕਨ ਲਵਰਸ ਹੈ, ਚਿਕਨ ਲਵਰਸ ਵਾਸਤੇ ਸਪੈਸ਼ਲ ਆਫਰ ਇਹ ਲੋਹੜੀ ਵਾਸਤੇ, buy any large chicken bucket, ਉਹਦੇ ਨਾਲ ਤੁਹਾਨੂੰ ਦੋ piece hot and crispy chicken free.
ਜੀ। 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 ਜੀ।
ਭਾਜੀ, ਇੱਕ ਚੀਜ਼ ਆਪਾਂ ਇੱਥੇ ਆ ਰਹੇ ਹਾਂ ਤੁਹਾਡੇ ਕੋਲ, ਜਿੱਦਾਂ ਚਿਕਨ ਦੀ ਗੱਲ ਕਰ ਰਹੇ ਹਾਂ ਆਪਾਂ, ਜਿਹੜੀ ਆਫਰਸ ਤਾਂ ਵੀ ਲਗਾ ਰਹੇ ਹਾਂ ਤੁਹਾਡੇ ਵੱਲੋਂ, ਇਹ ਜਿਹੜਾ ਚਿਕਨ ਡੇਲੀ ਜਿਹੜਾ ਆਉਂਦਾ ਹੈ, ਡੇਲੀ ਉਹਨੂੰ ਫਰੀਜ਼ ਕਰਦੇ ਡੇਲੀ? ਮਤਲਬ ਫਰੈਸ਼ ਹੁੰਦਾ?
ਹਾਂਜੀ ਹਾਂਜੀ, ਫਰੈਸ਼ ਫਰੈਸ਼ ਹੁੰਦਾ ਜੀ, ਬਿਲਕੁਲ ਫਰੈਸ਼ ਹੁੰਦਾ।
ਓਕੇ ਓਕੇ, ਔਰ ਆਪਾਂ ਇੱਥੇ ਜੇ ਫਰੈਸ਼ ਦੀ ਗੱਲ ਕਰ ਰਹੇ ਹਾਂ, ਆਪਾਂ ਅੰਦਰ ਜਾ ਕੇ ਇਹਨਾਂ ਦੀ ਕਿਚਨ ਵੀ ਦਿਖਾਵਾਂਗੇ, ਤਾਂ ਕਿ ਇੱਕ ਚੈਲੰਜ ਹੁੰਦਾ ਹੈ ਰੈਸਟੋਰੈਂਟ ਵਾਲਿਆਂ ਨੂੰ ਵੀ ਸਾਡੀ ਜਿਹੜੀ ਕਿਚਨ ਗੰਦੀ ਹੁੰਦੀ ਹੈ ਤੇ ਅਸੀਂ ਚਿਕਨ ਅਸੀਂ ਫਰੈਸ਼ ਦਿੰਦੇ ਪਏ ਆ। ਕਸਟਮਰ ਇਸ ਚੀਜ਼ ਨੂੰ ਵੀ ਪੁਆਇੰਟ ਕਰਦਾ। ਆਪਾਂ ਚਿਕਨ ਇਹਨਾਂ ਦੀ ਜਿਹੜੀ ਕਿਚਨ ਜ਼ਰੂਰ ਦਿਖਾਵਾਂਗੇ। ਤੁਹਾਨੂੰ ਇੱਕ ਚੀਜ਼ ਮੈਂ ਹੋਰ ਦੱਸ ਰਿਹਾ, ਮੈਂ ਭਾਜੀ ਨੂੰ ਦੱਸ ਕੇ ਨਹੀਂ ਆਇਆ, ਮੈਂ ਅਚਾਨਕ ਆਇਆ ਭਾਈ ਨੂੰ ਮਿਲਣ ਔਰ ਭਾਜੀ ਕਹਿੰਦੇ ਵੀ ਆਪਾਂ ਜਿਹੜੀ ਐਡ ਲਗਾਣੀ ਆ ਔਰ ਦਿਖਾਵਾਂਗੇ ਆਪਾਂ ਨਾਲ ਦੀ ਨਾਲ ਵੀ ਕਿਵੇਂ ਦੀ ਕਿਚਨ ਹੈ।
ਹਾਂਜੀ
ਔਰ ਭਾਜੀ, ਅੱਗੇ ਜਿਹੜੀਆਂ ਆਫਰਸ ਕੀ ਹੈਗੀਆਂ ਆ?
ਭਾਜੀ, ਇਹ ਹੋਰ ਆਪਣੀ ਇੱਕ ਆਫਰ ਆ ਲੋਹੜੀ ਪਾਰਟੀ ਕੰਬੋ।
ਜੀ।
ਇਹ ਹੈਗਾ ਜੀ ਇੱਕ ਲਾਰਜ ਪੀਜ਼ਾ, ਇੱਕ ਬਕਟ ਮੈਨੀ, ਇੱਕ ਗਾਰਲਿਕ ਬ੍ਰੈਡ ਤੇ 4 ਕੋਲਡ ਡਰਿੰਕ ਸਮਾਲ।
ਜੀ। ਜੀ। ਜੀ।
ਇਹ ਆਪਾਂ ਨੂੰ ਪੈਣਗੇ ਜੀ 999 ਦੇ।
ਜੀ। ਓਕੇ, ਕਾਫੀ ਜਿਹੜੀਆਂ ਆਫਰਸ ਤੁਹਾਡੇ ਵੱਲੋਂ ਲਗਾਈਆਂ ਗਈਆਂ।
ਹਾਂਜੀ।
ਅਸੀਂ ਚਾਹੁੰਦੇ ਆ ਇਹ ਜਿਹੜਾ ਬੈਨੀਫਿਟ ਹਰ ਕੋਈ ਲੈ ਸਕੇ। ਸਨੇਕਰ ਦੇ ਵਿੱਚ ਕਸਟਮਰ ਹੋਰ ਵੀ ਬੈਠੇ ਆ। ਸਰ, ਕੀ ਹਾਲ ਚਾਲ ਤੁਹਾਡਾ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੁਸੀਂ food ਟਰਾਈ ਕੀਤਾ, ਕਿਵੇਂ ਦਾ ਰਿਸਪੌਂਸ ਸੀਗਾ?
ਬਹੁਤ ਸ਼ਾਨਦਾਰ, ਬੜਾ ਮਜ਼ਾ ਆਇਆ। ਵੈਸੇ ਅਸੀਂ ਦੋਵੇਂ ਤਾਂ ਲੋਕਲ ਆ, ਮੇਰੇ ਜਿਹੜੇ ਦੋ ਬ੍ਰਦਰ ਨੇ ਇਹ ਦੁਬਈ ਤੋਂ ਨੇ, ਇਹ ਦਿੱਲੀ ਤੋਂ ਨੇ।
ਓਕੇ।
ਤੇ ਜੇ ਇਹਨਾਂ ਨੇ ਆ ਕੇ ਇੱਥੇ ਤਾਰੀਫ ਕੀਤੀ ਹੈ ਤਾਂ ਮਤਲਬ ਵਾਕਈ food ਬਹੁਤ ਸ਼ਾਨਦਾਰ ਹੈ।
ਮੈਂ ਚਾਹੁੰਦਾ ਵੀ ਇਹਨਾਂ ਦੇ ਮੂੰਹੋਂ ਹੀ ਸੁਣਾ। ਸਰ, ਕਿਵੇਂ ਦਾ food ਹੈ ਇਹਨਾਂ ਦਾ?
ਨਹੀਂ ਜੀ, ਅਸੀਂ ਤਾਂ ਵੈਜ ਆਰਡਰ ਕੀਤਾ ਤੇ ਵੈਜ ਲਈ ਅਸੀਂ ਇਹਨਾਂ ਦਾ ਚਿਕਨ ਰੋਲ ਲਿੱਤਾ, ਸੌਰੀ, ਪਨੀਰ ਰੋਲ ਲਿੱਤਾ।
ਵੈਜ।
ਬੜਾ ਹੀ ਫਰੈਸ਼ ਪਨੀਰ ਸੀਗਾ ਤੇ ਸਾਨੂੰ ਬੜਾ ਅੱਛਾ ਲੱਗਿਆ।
ਜੀ। ਜੀ।
ਬਾਕੀ ਵੈਜ ਨਾਨ ਵੈਜ ਲਈ ਤੁਹਾਨੂੰ ਭਾਈ ਸਾਹਿਬ ਆਪਣੇ ਪੁੱਛ ਦੇਣਗੇ।
ਆਪਾਂ ਦੇਖਦੇ ਹਾਂ ਨੋਨ ਵੈਜ ਕਈ ਵਾਰੀ ਨਾ ਉਦਾਂ ਹੀ ਫਰੀਜ਼ ਕਰਕੇ ਰੱਖਿਆ ਜਾਂਦਾ, ਇਹਨਾਂ ਦਾ ਕਿਵੇਂ ਦਾ ਫਰੈਸ਼ ਸੀਗਾ ਕਿ ਕਿਵੇਂ ਦਾ ਸੀ?
ਨਹੀਂ ਜੀ, ਫਰੈਸ਼ ਸੀਗਾ, ਬੜਾ ਜੂਸੀ ਸੀਗਾ, ਬਹੁਤ ਮਜ਼ਾ ਆਇਆ ਖਾ ਕੇ।
ਇਹ ਮੈਂ ਤਾਂ ਕਰਕੇ ਦਰਸ਼ਕਾਂ ਨੂੰ ਦਿਖਾ ਰਿਹਾ, ਕਈ ਵਾਰੀ ਨਾ ਆਪਾਂ ਕਹਿੰਦੇ ਨੇ ਝੂਠਾ ਮੂਠਾ ਐਵੇਂ ਕੋਈ ਰਿਵਿਊ ਦੇ ਦੇਵੇ, ਪਰ ਕਸਟਮਰ ਜਿਹੜਾ ਖੁਦ ਰਿਵਿਊ ਦਊਗਾ ਉਹਦੇ ਨਾਲ ਕੀ ਹੁੰਦਾ, ਲੋਕਾਂ ਨੂੰ ਹੋਰ ਵੀ ਪਤਾ ਲੱਗਦਾ ਵੀ ਇਹਨਾਂ ਦਾ ਜਿਹੜੀ food ਹੈਗਾ ਉਹ ਬੈਸਟ ਆ ਔਰ ਫਰੈਸ਼ ਆ। ਔਰ ਇਦਾਂ ਹੀ ਅਸੀਂ ਹੋਰ ਵੀ ਕਸਟਮਰ ਜਿਹੜੇ ਆਉਂਦੇ, ਗੱਲਬਾਤ ਕਰਦੇ ਰਵਾਂਗੇ। ਦੇਖਦੇ ਰਹੋ RB india TV. ਅੰਦਰ ਭਾਜੀ, ਪਹਿਲਾਂ ਤਾਂ ਆਪਣਾ ਨਿਕਨੇਮ ਦੱਸੋ ਸਾਡੇ ਦਰਸ਼ਕਾਂ ਨੂੰ।
ਮੇਰਾ ਨਿਕਨੇਮ ਮੈਨੂੰ ਕਾਲਜ ਫਰੈਂਡ ਸਾਰੇ ਐਸਪੀ ਸਾਹਿਬ ਕਹਿੰਦੇ ਆ।
ਉਹ ਕਿਆ ਬਾਤ ਹੈ, ਅੰਕਲ ਜੀ ਵਾਲਾ ਨਾਮ ਹੀ ਤੁਹਾਨੂੰ ਕਾਲਜ ਦੇ ਵਿੱਚ ਐਸਪੀ ਸਾਹਿਬ ਕਹਿ ਕੇ ਬੁਲਾ ਰਹੇ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ ਗੱਲ ਹੈ, ਤੁਹਾਨੂੰ ਮੈਂ ਦੇਖ ਰਿਹਾ ਫਰੈਂਡ ਵੀ ਆਏ ਆ ਭਾਜੀ। ਔਰ ਭਾਜੀ, ਕੀ ਹਾਲ ਚਾਲ?
ਠੀਕ ਹੈ ਜੀ, ਠੀਕ ਹੈ, ਤੁਸੀਂ ਦੱਸੋ ਜੀ।
ਤੁਹਾਡੇ ਮਿੱਤਰ ਪਿਆਰੇ ਨੇ ਕੰਮ ਸ਼ੁਰੂ ਕੀਤਾ ਆ, ਕਿਵੇਂ ਦਾ?
ਹਾਂਜੀ ਜੀ, ਮੈਂ ਤਾਂ ਸਪੈਸ਼ਲੀ ਜਿੱਦਣ ਓਪਨਿੰਗ ਸੀ ਉਦਣ ਵੀ ਨਹੀਂ ਆ ਹੋਇਆ ਤੇ ਫਿਰ ਮੈਂ ਕਿਹਾ ਹੁਣ ਸਪੈਸ਼ਲੀ ਜਾ ਕੇ ਆਈਏ। ਫਿਰ ਰਵਿੰਦਰ ਨੇ ਸ਼ੁਰੂ ਕੀਤਾ ਤੇ ਮਿਲ ਕੇ ਆਉਂਦੇ, ਨਾਲੇ ਟੇਸਟ ਕਰਕੇ ਆਉਂਦੇ ਆ ਵੀ ਕਿੱਦਾਂ ਵਾ ਨਾ।
ਭਾਜੀ, ਇੱਕ ਚੀਜ਼ ਆਪਾਂ ਇੱਥੇ ਗੱਲ ਕਰ ਰਹੇ ਹਾਂ, ਜਿੱਦਾਂ ਹੁਣ ਅੱਜ ਕੱਲ੍ਹ ਸਾਰਾ ਯੂਥ ਜਿਹੜਾ ਬਾਹਰ ਨੂੰ ਭੱਜਿਆ ਜਾਂਦਾ, ਪਰ ਭਾਜੀ ਉਹਨਾਂ ਨੇ ਕੰਮ ਜਿਹੜਾ ਇੱਥੇ ਸ਼ੁਰੂ ਕਰਕੇ ਆਪਣੇ ਆਪ ਨੂੰ ਅੱਗੇ ਸੈਟਲ ਕਰਨ ਵਾਸਤੇ।
ਹਾਂਜੀ। ਮੈਂ ਕਹਿੰਦਾ ਭਾਜੀ ਬਹੁਤ ਵਧੀਆ, ਕਿਉਂਕਿ ਜੇ ਆਪਾਂ ਨਾ ਇੱਥੇ ਦੇਖਾਂਗੇ ਤੇ ਫਿਰ ਇੱਥੇ ਦੇਖਣਾ ਕਿਹਨੇ ਆ, ਹਨਾ?
ਜੀ।
ਜੇ ਆਪਾਂ ਹੀ ਬਾਹਰ ਤੁਰੇ ਜਾਂਦੇ ਆ, ਆਪਣਾ ਸਾਰਾ ਕੁਝ ਇੱਥੇ ਆ, ਸਾਡੀਆਂ ਜ਼ਮੀਨਾਂ ਇੱਥੇ ਆ ਤੇ ਅਸੀਂ ਬਾਹਰ ਜਾ ਕੇ ਦਿਹਾੜੀਆਂ ਕਰਨ ਦੇ ਆ, ਉਹ ਵੀ ਮਾੜੀ ਚੀਜ਼ ਆ, ਹਨਾ?
ਜੀ। ਜੀ। ਬਿਲਕੁਲ ਬਿਲਕੁਲ ਭਾਜੀ। ਪਰ ਇੱਥੇ ਭਾਜੀ ਟੋਰੀ ਕੰਮ ਆ।
ਜੇ ਆਪਾਂ ਇੱਥੇ ਸਾਡੀ ਟੌਰ ਹੈ, ਸਾਨੂੰ ਸਾਹਿਬ ਕਹਿੰਦੇ ਆ, ਉੱਥੇ ਜਾ ਕੇ ਅਸੀਂ ਉੱਥੇ ਲੋਕਾਂ ਦੀਆਂ ਮਿੰਨਤਾਂ ਕਰਨੀਆਂ।
ਕਿਆ ਬਾਤ ਹੈ।
ਇਹ ਚੀਜ਼ ਦਾ ਫਿਰ ਫਰਕ ਪੈਂਦਾ ਭਾਜੀ।
ਭਾਜੀ, ਜਿਹੜੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ, ਜਿਹੜਾ ਇੱਥੇ ਆ ਕੇ food ਟਰਾਈ ਕਰਨ, ਕਿੱਦਾਂ ਵੀ ਹੈ?
ਮੈਂ ਤਾਂ ਇਹ ਕਹਿੰਦਾ ਜੀ, ਇੱਕ ਵਾਰੀ ਖਾ ਕੇ ਦੇਖਣ, ਟਰਾਈ ਕਰਕੇ ਦੇਖਣ, ਫੇਰ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਕੀ ਚੀਜ਼ ਆ, ਹਨਾ?
ਜੀ।
ਜੇ ਆਪਾਂ ਦੂਰੋਂ ਕਹਿ ਦਈਏ ਜੀ ਪਹਿਲਾਂ ਖੁੱਲਿਆ ਸੀ, ਉਹ ਚੱਲਿਆ ਨਹੀਂ, ਪਰ ਹੁਣ ਤੁਸੀਂ ਟਰਾਈ ਕਰੋਗੇ, ਤੁਹਾਨੂੰ ਟੇਸਟ ਮਿਲੂਗਾ, ਫੇਰ ਤੁਸੀਂ ਦੇਖੋਗੇ ਵੀ।
ਭਾਜੀ, ਇੱਥੇ ਮੈਂ ਇੱਕ ਹੋਰ ਚੀਜ਼ ਪੁੱਛਣਾ, ਜਿੱਦਾਂ ਹੁਣ ਭਾਜੀ ਯੂਥ ਆ ਤੁਸੀਂ ਸਾਰੇ ਜਾਣੇ ਹਨਾ, ਇਹੀ ਚੀਜ਼ਾਂ ਮੋਟੀਵੇਟ ਕਰਦੀਆਂ, ਬੱਚਾ ਕਹਿੰਦਾ ਮੈਂ ਹੋਰ ਅੱਗੇ ਅਪਡੇਟ ਹੋਵਾਂ, ਇਹਦੀਆਂ ਫਰੈਂਚਾਈਜ਼ੀ ਹੋਰ ਖੋਲਾਂ।
ਹੋਰ ਲਵਾਂ, ਕਿਤੇ ਹੋਰ Location ਤੇ ਵੀ ਖੋਲਾਂ। ਜਦੋਂ ਕੰਮ ਵਿੱਚ ਚੱਲੂਗਾ ਤਾਂ ਹੀ ਅਗਲਾ ਅਪਡੇਟ ਹੋਊਗਾ ਨਾ।
ਬਿਲਕੁਲ ਬਿਲਕੁਲ। ਪਤਾ ਕੀ ਗੱਲ ਹੈ ਭਾਜੀ, ਹੁਣ ਅੱਜ ਕੱਲ ਲੱਗ ਰਿਹਾ ਵਾ ਯੂਥ ਨੂੰ ਵੀ ਜੇ ਅਸੀਂ ਬਾਹਰ ਚੱਲ ਜਾਂਗੇ ਤੇ ਅਸੀਂ ਕਮਾਈ ਕਰ ਲੈਣੀ ਹੈ। ਪਰ ਹੁਣ ਅੱਜ ਦੇ ਟਾਈਮ 'ਚ ਇਹ ਵੀ ਨਹੀਂਗਾ ਵੀ ਕਮਾਈ ਸਾਰਿਆਂ ਨੇ ਕਰਨੀ ਹੈ। ਉੱਥੋਂ ਕਈ ਮੁੜੇ ਵੀ ਆਉਂਦੇ ਆ, ਇਹਨਾਂ ਨੇ ਪੈਸੇ ਲਾ ਕੇ ਜਾਂਦੇ ਪਰ ਉੱਥੇ ਕੁਛ ਕਮਾ ਨਹੀਂ ਰਹੇ, ਉਹਨਾਂ ਨੂੰ ਮੁੜਨਾ ਪੈ ਰਿਹਾ।
ਬਿਲਕੁਲ ਆ ਜੀ। ਭਾਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ, ਤੁਸੀਂ ਹਰ ਚੀਜ਼ ਜਿਹੜੀ ਨਾ ਬਹੁਤ ਵਧੀਆ ਦੱਸੀ ਆ ਜਿਹੜੇ ਦਰਸ਼ਕ ਦੇਖ ਰਹੇ ਆ, ਕਿਉਂਕਿ ਇਹੀ ਚੀਜ਼ਾਂ ਯੂਥ ਨੂੰ ਮੋਟੀਵੇਟ ਕਰਦੀਆਂ। ਔਰ ਭਾਜੀ, ਲਾਸਟ ਤੇ ਇੱਕ ਵਾਰੀ ਲੋਹੜੀ ਦਾ ਤਿਉਹਾਰ ਆ, ਮੈਂ ਚਾਹੁੰਦਾ ਤੁਸੀਂ ਵਿਸ਼ ਕਰੋ ਸਾਰਿਆਂ ਨੂੰ।
ਮੇਰੇ ਵੱਲੋਂ ਤੇ snakkers ਵੱਲੋਂ ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ-ਬਹੁਤ ਵਧਾਈਆਂ।
ਔਰ ਵੀਡੀਓ ਨੂੰ ਸਾਰਿਆਂ ਨੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ snakkers ਜਿਹੜੀ Location ਚੇਂਜ ਹੋਈ ਆ, ਸਨੈਕਰ ਬੰਦ ਨਹੀਂ ਹੋਇਆ, Location ਚੇਂਜ ਹੋਈ ਆ, Main road Jalandhar, near Kamal hospital. ਇਹ ਰਿਪੀਟ ਮੈਂ ਤਾਂ ਕਰ ਰਿਹਾ ਵੀ ਸਨੈਕਰ ਬਿਲਕੁਲ ਨਹੀਂ ਬੰਦ ਹੋਇਆ, ਸਨੈਕਰ ਨਵੀਂ Location ਤੇ ਆ ਗਿਆ ਹੈ ਔਰ ਨਵੀਂ Look ਦੇ ਨਾਲ ਔਰ ਨਵੇਂ ਟੇਸਟ ਦੇ ਨਾਲ ਔਰ ਨਵੀਂ ਵੈਰਾਈਟੀਜ਼ ਦੇ ਨਾਲ। ਔਰ ਆਪਾਂ ਚੱਲਦੇ ਹਾਂ ਅੰਦਰ, ਇੱਕ ਵਾਰੀ ਆਪਾਂ ਕਿਚਨ ਵੀ ਜ਼ਰੂਰ ਦਿਖਾਈਏ। ਭਾਜੀ, ਆਓ ਚੱਲਦੀ ਆਪਾਂ ਅੰਦਰ ਕਿਚਨ ਦਿਖਾਈਏ।
ਜਾਓ, Most welcome.
ਜੀ, ਕਿਚਨ ਦੇ ਅੰਦਰ ਚੱਲਦੇ ਆ ਤਾਂ ਕਿ ਸਾਰਿਆਂ ਨੂੰ ਲਾਈਵ ਪਤਾ ਚੱਲ ਸਕੇ ਕਿਚਨ ਦੇ ਅੰਦਰ ਹੈ ਕੀ ਆ, ਵੀ ਜਿਹੜੀ ਆਪਾਂ ਸੇਫਟੀ ਦੀ ਗੱਲ ਕਰ ਰਹੇ ਆ। ਔਰ ਮੈਂ ਚਾਹੁੰਦਾ ਵੀ ਇੱਕ ਵਾਰੀ ਆਪਾਂ ਅੰਦਰ ਕਿਚਨ ਦਿਖਾਈਏ ਭਾਜੀ।
ਭਾਜੀ, ਸੇਫਟੀ ਦੀ ਗੱਲ ਪਹਿਲਾਂ ਤਾਂ ਆਪ
ਉਹ ਵੈਰੀ ਗੁੱਡ। ਭਾਜੀ ਨੇ ਆ ਪਹਿਲਾਂ ਕਿਚਨ ਦੇ ਐਂਟਰ ਹੋਣ ਹੀ ਮੈਨੂੰ ਫੜਾ ਦਿੱਤਾ ਵੀ ਆਪਣਾ ਜਿਹੜਾ ਸਿਰ ਜਿਹੜਾ ਢੱਕ ਲਓ ਤਾਂ ਕਿ ਜਿਹੜੀ ਸੇਫਟੀ ਜਿਹੜੀ ਆ ਪਹਿਲਾਂ ਕਰ ਸਕੀਏ।
ਸਿਰਫ, ਕਿਉਂਕਿ ਭਾਜੀ ਕਸਟਮਰ ਦੀ ਸੇਫਟੀ ਤੋਂ ਆਪਾਂ ਨੂੰ ਸੇਫਟੀ ਸਭ ਤੋਂ ਪਹਿਲਾਂ ਹੈ।
ਜੀ ਜੀ
ਸੇਫਟੀ ਤੋਂ ਪਹਿਲਾਂ ਇਹ ਆਪਾਂ ਨੂੰ ਸਭ ਤੋਂ ਪਹਿਲਾਂ ਇਹੀ ਹੈ, ਆਪਾਂ ਉਹਨਾਂ ਕੰਪਰੋਮਾਈਜ਼ ਨਹੀਂ ਕਰ ਸਕਦੇ ਕਸਟਮਰ ਦੀ ਸੇਫਟੀ ਦੇ ਨਾਲ।
ਜੀ, ਵੈਰੀ ਗੁੱਡ। ਕਸਟਮਰ ਦੀ ਸੇਫਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹਾਂਜੀ,
ਔਰ ਭਾਜੀ, ਇਸ ਲਈ ਮੈਂ ਤੁਹਾਨੂੰ ਬਹੁਤ thank you ਵੀ ਕਰਾਂਗਾ, ਬਹੁਤ ਵਧੀਆ ਚੀਜ਼ ਤੁਸੀਂ ਦੱਸ ਰਹੇ ਹੋ।
thank you ਜੀ।
ਆਪਾਂ ਪਹਿਲਾਂ ਦਿਖਾਈਏ ਅੰਦਰ ਕਿਚਨ। ਮੈਂ ਭਾਜੀ ਨੂੰ ਕਹੂੰਗਾ, ਬਿੱਲੇ ਭਾਜੀ, ਅੰਦਰ ਆ ਕੇ ਆਪਾਂ ਕਿਚਨ ਦਿਖਾਈਏ। ਔਰ ਦੇਖ ਸਕਦੇ ਆ ਇਹ ਭਾਜੀ ਇਹ ਆਪਣੀ ਸੈਂਡਵਿਚ ਮਸ਼ੀਨ ਹੈਗੀ ਆ, ਸੈਂਡਵਿਚ ਮਸ਼ੀਨ ਆ।
ਹਾਂਜੀ ਹਾਂਜੀ ਹਾਂਜੀ, ਸੈਂਡਵਿਚ ਮਸ਼ੀਨ।
ਔਰ ਦੇਖ ਸਕਦੇ ਇਹਦੇ ਨਾਲ ਪੂਰੀ ਤਰ੍ਹਾਂ ਸਫਾਈ ਜਿਹੜੀ ਆ ਬਿਲਕੁਲ ਰੱਖੀ ਗਈ ਆ, ਇੱਕ ਐਨ ਟੋਟਲੀ ਨੀਟ ਐਂਡ ਕਲੀਨ ਜਿਹੜੀ ਕਿਚਨ ਮੈਂ ਦੇਖ ਰਿਹਾ ਆ, ਕੋਈ ਵੀ ਇਦਾਂ ਦਾ ਦੇਖ ਨਾ ਕਿਤੇ ਕੋਈ ਖਲਾਰਾ, ਨਾ ਕਿਤੇ ਗੰਦਗੀ, ਹੈ ਨਾ।
ਹਾਂਜੀ ਹਾਂਜੀ, ਇਹ ਪੀਜ਼ਾ ਓਵਨ ਆਪਣਾ।
ਔਰ ਇਹ ਭਾਜੀ ਆਪਣੀ ਪੀਜ਼ਾ ਮਸ਼ੀਨ, ਪੀਜ਼ਾ ਮਸ਼ੀਨ ਉਹ ਬਣਾ ਗਿਆ। ਔਰ ਭਾਜੀ ਆ ਮੈਂ ਦੇਖ ਰਿਹਾ ਮਸ਼ੀਨਾਂ ਤੁਸੀਂ ਦੋ ਦੋ ਰੱਖੇ, ਇਹ ਕੀ ਕਾਰਨ ਹੋਇਆ ਹੈ? ਇਹ ਮਤਲਬ ਉਹਦੀ ਅਲੱਗ ਹੈ, ਇਹ ਕੀ ਚੀਜ਼ ਹੈਗੀ ਆ?
ਭਾਜੀ, ਇਹਦਾ ਮੇਨ ਕਾਰਨ ਇਹ ਆ, ਜਿਹੜਾ ਆਪਣਾ ਆਹ ਮਸ਼ੀਨ ਹੈ ਇਹ ਸਪੈਸ਼ਲ ਨਾਨ ਵੈਜ ਵਾਸਤੇ ਹੈ।
ਜੀ ਜੀ, ਓਕੇ, ਆ ਨੋਨ ਵੈਜ ਹੈ ਤੁਹਾਡੀ।
ਹਾਂਜੀ, ਜਿਹੜੀ ਆਪਣੀ ਉਹ ਸਪੈਸ਼ਲ ਵੈਜ ਵਾਸਤੇ ਆ।
ਓਕੇ ਓਕੇ, ਇੱਥੇ ਮੈਂ ਦਰਸ਼ਕ ਜਿਹੜੇ ਦੇਖ ਰਹੇ ਆ, ਕਿਉਂਕਿ ਸੇਫਟੀ ਜਿਹੜੀ ਜ਼ਰੂਰੀ ਆ, ਜਿਹੜੇ ਕਸਟਮਰ ਦੇ ਆਉਂਦੇ ਆ ਉਹਨਾਂ ਦੀ ਵੀ ਸੇਫਟੀ ਜ਼ਰੂਰੀ ਆ, ਤਾਂ ਕਿ ਜਿਹੜੇ ਕਿਸੇ ਨੂੰ ਹੁੰਦਾ ਆ ਵੀ ਕੋਈ ਮੰਨਦਾ ਹੈ, ਗੁਰੂ ਪੀਰ ਨੂੰ ਮੰਨਦਾ ਆ, ਉਹ ਜਿਹੜੀ ਵੈਜ ਨੋਨ ਵੈਜ ਇੱਕੋ ਕਈ ਰੈਸਟੋਰੈਂਟਾਂ ਤੇ ਮੈਂ ਦੇਖਦਾ ਨਾ ਵੀ ਸੇਮ ਹੁੰਦੀ ਆ, ਪਰ ਤੁਹਾਡੇ ਵੱਲੋਂ ਜਿਹੜੀ ਆ ਅਲੱਗ-ਅਲੱਗ ਰੱਖੀਆਂ ਗਈਆਂ ਆ।
ਹਾਂਜੀ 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 ਹਾਂਜੀ
ਕਈ ਵਾਰੀ ਦੋਨੋਂ ਓਵਨ ਯੂਜ਼ ਕਰਦੇ ਆ, ਇੱਕ ਉੱਤੇ ਕਰਦੇ ਇੱਕ ਉੱਧਰ, ਪਰ ਤੁਹਾਡੇ ਵੱਲੋਂ ਸੇਫਟੀ ਦੇਖਦੇ ਹੋਇਆ ਉਹ ਅਲੱਗ ਹੀ ਰੱਖਿਆ ਗਿਆ ਤੇ ਤੁਹਾਡੇ ਉਹਦੇ ਲਈ ਅਲੱਗ ਲਿਆ ਗਿਆ ਜੀ।
ਹਾਂਜੀ ਜੀ ਠੀਕ। ਹਾਂਜੀ, ਆਪਣਾ ਉਹ ਵੈਜ ਫਰਾਇਰ ਆ ਤੇ ਆਪਣਾ ਵੈਜ ਨਾਨ ਵੈਜ ਆ।
ਓਕੇ ਓਕੇ, ਔਰ ਅੱਗੇ ਚੱਲੀਏ, ਅੱਗੇ ਵੀ ਦੇਖ ਸਕਦੇ ਆ ਜਿਹੜੀ ਆ ਮਸ਼ੀਨ ਹੈਗੀ ਆ। ਇਹ ਭਾਜੀ ਆ ਦੇਖ ਰਿਹਾ ਸਫਾਈਆਂ ਬੜੀਆਂ ਹੋ ਰਹੀਆਂ ਨਾਲ ਨਾਲ, ਇਹ ਤੁਹਾਡੇ ਵੱਲੋਂ ਮੈਨੂੰ ਲੱਗਦਾ ਆ ਵੀ ਤੁਸੀਂ ਵੈਜ ਨੋਨ ਵੈਜ ਕੀਤਾ ਹੋਇਆ ਲੱਗਦਾ।
ਹਾਂਜੀ ਹਾਂਜੀ, ਇਹ ਵੀ ਵੱਖਰਾ ਹੀ ਆ ਜੀ, ਵੈਜ ਵਾਸਤੇ ਵੱਖਰਾ, ਨਾਨ ਵੈਜ ਵਾਸਤੇ ਵੱਖਰਾ।
ਓਕੇ, ਔਰ ਸਟਾਫ ਦੇਖ ਸਕਦੇ, ਹਰ ਇੱਕ ਸਟਾਫ ਦੇ ਵਿੱਚ ਜਿਹੜਾ ਇਹ ਸੇਫਟੀ ਪੂਰੀ ਵਰਤੀ ਗਈ ਆ, ਸਿਰ ਵੀ ਢੱਕੇ ਗਏ, ਸਫਾਈ ਪੂਰੀ ਐਨ। ਔਰ ਡਰੈਸ ਵੀ ਦੇਖ ਸਕਦੇ, ਡਰੈਸ ਕੋਡ ਵੀ ਇਹਨਾਂ ਦਾ ਬੜਾ ਪਿਆਰਾ ਆ।
ਔਰ ਨਾਲ ਦੀ ਨਾਲ ਜਿੱਦਾਂ ਜਿੱਦਾਂ ਕੰਮ ਹੋ ਰਿਹਾ, ਉਦਾਂ ਦਾ ਸਫਾਈਆਂ ਵੀ ਹੋ ਰਹੀਆਂ ਆ। ਔਰ ਭਾਜੀ, ਜਿਹੜੀ ਤੁਸੀਂ ਫ੍ਰਿਜ, ਆਪਾਂ ਫ੍ਰਿਜ ਦੀ ਗੱਲ ਕਰਦੇ ਆ, ਉਹ ਵੀ ਤੁਸੀਂ ਵੈਜ ਨੋਨ ਵੈਜ ਅਲੱਗ ਰੱਖੇ ਹੋਏ ਫ੍ਰੀਜ਼ਰ?
ਹਾਂਜੀ ਭਾਜੀ, ਇਹ ਆਪਣੀ ਵੈਜ ਵਾਸਤੇ ਆ ਤੇ ਉਹ ਤੁਸੀਂ ਦੇਖ ਸਕਦੇ ਹੋ ਉਹ ਨਾਨ ਵੈਜ ਵਾਸਤੇ ਆ।
ਓਕੇ, ਉਹ ਸੈਪਰੇਟ ਹੀ ਕੀਤਾ ਤੁਸੀਂ?
ਸੈਪਰੇਟ ਆ ਜੀ, ਐਵਰੀਥਿੰਗ ਸੈਪਰੇਟ।
ਓਕੇ ਓਕੇ ਭਾਜੀ, ਬਹੁਤ ਵਧੀਆ ਕਿਚਨ ਵੀ ਤੁਹਾਡੀ ਬੜੀ ਅੱਛੀ ਲੱਗੀ ਆ। ਦਰਸ਼ਕ ਜਿਹੜੇ ਦੇਖ ਰਹੇ ਆ, ਮੈਂ ਚਾਹਾਂਗਾ ਦੇਖ ਸਕਦੇ ਆ ਜਿਹੜੀਆਂ ਨੇ ਮੀਲਸ ਵਗੈਰਾ, ਉਹਨਾਂ ਉਧਰ ਵੀ ਦੇਖੋ ਸਫਾਈ, ਜਿੱਥੇ ਬਰਗਰ ਰੈਡੀ ਹੋ ਰਹੇ ਆ, ਟੋਟਲੀ ਸਫਾਈ ਰੱਖੀ ਗਈ ਆ।
ਹਾਂਜੀ
ਭਾਜੀ, ਇਹ ਪਲੱਸ ਪੁਆਇੰਟ ਹੁੰਦੇ ਆ ਜਦੋਂ ਕਿਸੇ ਰੈਸਟੋਰੈਂਟ ਦੇ ਵਿੱਚ ਆਪਾਂ ਸਫਾਈ ਦੇਖਦੇ ਆ।
ਹਾਂਜੀ।
ਕਸਟਮਰ ਨੂੰ ਇਹੀ ਹੁੰਦਾ ਆ ਵੀ ਸਾਨੂੰ ਜਿਹੜੀ ਨੀਟ ਐਂਡ ਕਲੀਨ ਚੀਜ਼ ਮਿਲੇ ਔਰ ਨੀਟ ਐਂਡ ਚੀਜ਼ ਅਸੀਂ ਖਾ ਸਕੀਏ, ਜਿਹਦੇ ਨਾਲ ਸਾਡੀ ਸਿਹਤ ਵੀ ਸੈੱਟ ਰਹਿੰਦੀ ਆ।
ਉਹ ਭਾਜੀ, ਸਾਡਾ ਮੇਨ ਮੋਟਿਵ ਹੀ ਇਹ ਆ, ਕਸਟਮਰ ਦੀ ਸੇਫਟੀ ਤੇ ਕਸਟਮਰ ਨੂੰ ਮਤਲਬ ਇਹ ਨਾ ਕਰੇ ਵੀ ਮੈਂ ਇੰਨੇ ਪੈਸੇ ਵੀ ਦੇ ਰਿਹਾ ਤੇ ਕੁਆਲਿਟੀ ਵੀ ਨਹੀਂ ਵਧੀਆ ਹੈ।
ਜੀ ਜੀ, ਕਿਉਂਕਿ ਸਨੈਕਰ ਇੱਕ ਐਸਾ ਬ੍ਰਾਂਡ ਆ ਜਿਹੜਾ ਇਸ ਟਾਈਮ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਰਿਹਾ, ਨਾਮ ਬਣ ਰਿਹਾ, ਕਾਫੀ ਨਾਮ ਹੈ ਸਨੈਕਰ ਦਾ, ਪਹਿਲਾਂ ਵੀ ਨਾਮ ਹੈ ਔਰ ਇਹ ਕਾਫੀ ਜਿਹੜਾ ਤੁਸੀਂ ਇਸ ਚੀਜ਼ ਦਾ ਵੀ ਧਿਆਨ ਦਿੱਤਾ ਗਿਆ।
ਹਾਂਜੀ ਜੀ। ਹਾਂਜੀ
ਔਰ ਭਾਜੀ, ਆਪਾਂ ਹੁਣ ਅੱਗੇ ਚੱਲਦੇ ਆ ਜਿਹੜਾ ਆਪਣੇ ਆਫਰਸ ਤੁਸੀਂ ਲਗਾਈਆਂ ਹੋਈਆਂ ਔਰ ਇੱਕ ਜੀ ਜੀ ਜੀ
ਭਾਜੀ, ਇਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਹੋਰ, ਤੁਸੀਂ ਦੇਖ ਰਹੇ ਹੋਗੇ ਆਪਣੇ ਦੋ ਓਵਨ ਆ, ਇਹ ਵੀ ਵੈਜ ਨਾਨ ਵੈਜ ਵਾਸਤੇ ਵੱਖਰੇ ਆ।
ਜੀ। ਅੱਛਾ, ਉਹ ਵੀ ਤੁਸੀਂ ਵੱਖਰੇ ਰੱਖੇ ਆ ਤੇ ਤੁਹਾਡੇ ਜਿਹੜੇ ਆਪਣੇ ਹੈਗੇ ਭਾਜੀ ਨੇ ਸਾਰਾ ਦੇਖਦੇ ਆ, ਉਹਨਾਂ ਨੂੰ ਸਾਰਾ ਪੂਰਾ ਪਤਾ ਆ ਵੀ ਇਹਨਾਂ ਨੇ ਵੀ ਜਿਹੜਾ।
ਹਾਂਜੀ, ਵੈਜ ਹਾਂਜੀ, ਉਹਨਾਂ ਨੂੰ ਪਹਿਲਾਂ ਹੀ ਪਤਾ ਵੀ ਕਿਹੜਾ ਵੈਜ ਵਾਸਤੇ, ਕਿਹੜਾ ਨਾਨ ਵੈਜ ਵਾਸਤੇ।
ਓਕੇ ਓਕੇ, ਇਹ ਬੜੀ ਵਧੀਆ ਚੀਜ਼ ਤੁਸੀਂ ਭਾਈ ਕਰ ਰਹੇ ਹੋ।
ਤੇ ਤੁਹਾਨੂੰ ਮੈਂ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ।
ਜੀ
ਤੁਸੀਂ ਆਹ ਮਸ਼ੀਨ ਦੇਖ ਰਹੇ ਹੋ,
ਭਾਜੀ, ਸੇਫਟੀ ਦੀ ਗੱਲ ਕਰ ਰਹੇ ਹੋ ਤੁਸੀਂ, ਸੇਫਟੀ ਦੀ ਗਾਂਹ ਦੀ ਨਾਲ ਹੀ ਉਹਨੂੰ ਜੋੜ ਰਹੇ ਹੋ, ਵਧੀਆ ਅੱਛੀ।
ਹਾਂਜੀ, ਤੁਸੀਂ ਆਹ ਚੀਜ਼ ਦੇਖ ਰਹੇ ਹੋ।
ਜੀ
ਇਸ ਵਿੱਚ ਮੰਨ ਲਓ ਕੋਈ ਆਪਣਾ ਆਰਡਰ ਆਇਆ, ਉਹ ਆਰਡਰ ਆਪਣਾ ਹੋ ਗਿਆ ਲੇਟ, ਪਰ ਉਸ ਆਰਡਰ ਨੂੰ ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ, ਉਹ ਬਿਲਕੁਲ ਹੌਟ ਰਹੇਗਾ, ਠੰਡਾ ਨਹੀਂ ਹੋਏਗਾ।
ਜੀ ਜੀ ਜੀ। ਓਕੇ, ਇਹ ਜੇ ਮਤਲਬ ਚੱਲਦਾ ਹੀ ਰਹਿੰਦਾ ਭਾਜੀ, ਨਹੀਂ ਗਰਮ ਹੀ ਰੱਖਣਾ ਹੈ।
ਹਾਂਜੀ ਹਾਂਜੀ
ਓਕੇ, ਗੁੱਡ ਹੈ ਭਾਜੀ। ਪਰ ਭਾਜੀ, ਇੱਕ ਚੀਜ਼ ਮੈਂ ਹੋਰ ਦੇਖ ਰਿਹਾ, ਇੱਥੇ ਵੀ ਵੈਜ ਨੋਨ ਵੈਜ ਦਾ ਵੀ ਰੱਖਿਆ ਸਿਸਟਮ ਤੁਸੀਂ ਆਰਡਰ ਦੇ ਲਈ, ਇਹ ਉੱਪਰੋਂ ਜਿਹੜਾ ਵੈਜ, ਥੱਲੇ ਨੋਨ ਵੈਜ।
ਹਾਂਜੀ ਹਾਂਜੀ, ਸਾਰੇ ਹੀ ਆ ਜੀ।
ਓਕੇ ਓਕੇ ਓਕੇ।
ਹਾਂਜੀ, ਡਿਫਰੈਂਟ ਹੈ ਸਾਰਾ।
ਔਰ ਭਾਜੀ, ਮੈਂ ਚਾਹੁੰਦਾ ਵੀ ਜਿਹੜਾ ਹੁਣ ਆਪਣੇ ਵੀਡੀਓ ਦੇਖ ਰਹੇ ਆ ਵਿਊਵਰਸ, ਉਹਨਾਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਕੀ ਆਫਰਸ ਦਵਾਂਗੇ? ਹੁਣ ਆਪਾਂ ਕਿਚਨ 'ਚ ਖੜਦੇ ਹੀ ਮੈਂ ਕਹਿੰਦਾ ਵੀ ਇਹ ਚੀਜ਼ ਆਪਾਂ ਫਾਈਨਲ ਕਰ ਦਈਏ।
ਹਾਂਜੀ ਹਾਂਜੀ। ਸੋ ਜਿਹੜਾ ਸਾਡੀ ਵੀਡੀਓ ਸ਼ੇਅਰ ਕਰੂਗਾ ਤੇ ਉਸ ਤੋਂ ਬਾਅਦ ਸਾਨੂੰ ਆ ਕੇ ਦਿਖਾਊਗਾ ਵੀ ਮੈਂ ਤੁਹਾਡੀ ਵੀਡੀਓ ਸ਼ੇਅਰ ਕੀਤੀ ਆ, ਉਹ ਜਦੋਂ 250 ਤੋਂ ਪਲੱਸ ਦਾ ਆਰਡਰ ਸਾਨੂੰ ਦਊਗਾ, ਉਹਨੂੰ ਅਸੀਂ ਵੈਜ ਜ਼ਿੰਗਰ ਬਰਗਰ ਫ੍ਰੀ ਦੇਵਾਂਗੇ।
ਜੀ ਜੀ ਜੀ। ਓਕੇ, ਇਹ 250 ਤੋਂ ਪਲੱਸ ਦਾ ਆਰਡਰ ਆ ਜਿਹੜਾ, ਉਹਨੂੰ ਜਿਹੜਾ ਤੁਸੀਂ ਜ਼ਿੰਗਰ ਬਰਗਰ ਟੋਟਲੀ ਫ੍ਰੀ ਦੋਗੇ ਉਹਦੇ ਨਾਲ।
ਹਾਂਜੀ, ਫ੍ਰੀ ਦੇਵਾਂਗੇ।
ਓਕੇ, ਔਰ ਭਾਜੀ, ਜਿੱਦਾਂ ਹੁਣ ਤੁਹਾਡਾ ਜਿਹੜਾ ਰੈਸਟੋਰੈਂਟ ਜ਼ੋਮੈਟੋ ਉੱਤੇ ਸਵਿਗੀ ਤੇ ਵੀ ਹੈ?
ਹਾਂਜੀ, ਉਹ ਹਜੇ ਅਸੀਂ ਕਰ ਰਹੇ ਹਾਂ।
ਕਰ ਰਹੇ ਹੋ, ਓਕੇ।
ਹਾਂਜੀ, ਉਹ ਵੀ ਹੋ ਜਾਏਗਾ।
ਔਰ ਅਗਰ ਤੁਹਾਡਾ ਕੋਈ ਮਤਲਬ ਤੁਸੀਂ ਜੇ ਕਿਸੇ ਨੂੰ ਡਿਲੀਵਰੀ ਦੇਣੀ ਹੋਵੇ, ਕਿੰਨੇ ਦਾ ਮੈਕਸਿਮਮ ਆਰਡਰ ਕਰ ਸਕਦੇ ਤੁਸੀਂ ਡਿਲੀਵਰੀ ਕਰਵਾ ਸਕਦੇ ਹੋ?
ਇਸ ਵੇਲੇ ਤਾਂ ਭਾਵੇਂ ਜਿਹੜਾ ਜਿੰਨਾ ਮਰਜ਼ੀ ਆਰਡਰ ਹੋਵੇ, ਅਸੀਂ ਹਜੇ ਤਾਂ ਅਸੀਂ ਦੇ ਰਹੇ ਹਾਂ।
ਓਕੇ, ਕਿਉਂਕਿ ਐਕਚੁਅਲੀ ਕੀ ਹੁੰਦਾ, ਸ਼ਹਿਰ ਦੇ ਵਿੱਚ ਜਾਣਾ ਹੁੰਦਾ, ਅਕਸਰ ਪੈਟਰੋਲ ਖਰਚਾ ਵੀ ਹੁੰਦਾ ਬੰਦੇ ਨੂੰ ਹੁੰਦਾ ਵੀ ਘੱਟੋ ਘੱਟ ਸਾਡਾ 250, 300, 500 ਦਾ ਆਰਡਰ ਤਾਂ ਹੋਵੇ ਜਿੰਨਾ ਅਸੀਂ ਮੇਨਟੇਨ ਹੋ ਸਕੇ।
ਹਾਂਜੀ ਹਾਂਜੀ ਹਾਂਜੀ। ਉਹ ਆਪਣਾ ਆਰਡਰ ਹੈ ਜੀ 499 ਤੋਂ ਅਬਵ ਹੋਵੇ, ਫਿਰ ਡਿਲੀਵਰੀ ਫ੍ਰੀ ਹੈ।
ਓਕੇ, ਔਰ ਭਾਜੀ, ਇੱਕ ਚੀਜ਼ ਮੈਂ ਲਾਸਟ ਇੱਕ ਵਾਰੀ ਆਪਣੀ ਲੋਕੇਸ਼ਨ ਔਰ ਮੋਬਾਈਲ ਨੰਬਰ ਤੁਸੀਂ ਜਰੂਰ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਜੇ ਕਿਸੇ ਨੇ ਆਪਣਾ ਆਰਡਰ ਕਰਨਾ ਹੋਵੇ ਤੁਹਾਨੂੰ ਫੋਨ ਕਰਕੇ ਆਰਡਰ ਵੀ ਕਰ ਸਕਦਾ ਹੈ।
ਹਾਂਜੀ ਹਾਂਜੀ। ਸੋ ਆਪਣੀ ਲੋਕੇਸ਼ਨ ਹੈ ਜੀ Jalandhar road, opposite New Holland agency, near Ola and near Kamal hospital, Nakodar.
ਜੀ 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 ਜੀ
This is ਇਹ ਆਪਣੀ ਲੋਕੇਸ਼ਨ ਹੈ ਤੇ ਆਪਣਾ ਮੋਬਾਈਲ ਨੰਬਰ ਹੈ ਜੀ 74406 04004।
ਜੀ। ਔਰ ਭਾਜੀ, ਆਪਾਂ ਇੱਥੇ ਹੁਣ ਲੋਹੜੀ ਦਾ ਤਿਉਹਾਰ ਆ, ਠੀਕ ਹੈ ਜੀ, ਮੈਂ ਆਫਰ ਤਾਂ ਤੁਸੀਂ ਲਗਾ ਦਿੱਤੀ, 250 ਦਾ ਆਰਡਰ ਹੈ ਜ਼ਿੰਗਰ ਬਰਗਰ, ਤੁਸੀਂ ਉਹਨੂੰ 50 ਵਾਲਾ ਜਿਹੜਾ ਫ੍ਰੀ ਦੋਗੇ ਨਾਲ, ਹਨਾ, ਵੀਡੀਓ ਸ਼ੇਅਰ ਕਰਕੇ ਆਏਗਾ।
ਹਾਂਜੀ
ਔਰ ਮੈਂ ਚਾਹੁੰਦਾ ਭਾਜੀ, ਜਿਹੜੀ ਇਹ ਆਫਰ ਤੁਸੀਂ ਪੂਰਾ ਮਹੀਨਾ ਲਗਾ ਦਿਓ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਜੀ, ਲਗਾ ਦਾਂਗੇ।
ਲਗਾ ਚਲੋ ਭਾਜੀ ਉਹਨਾਂ ਨੇ ਪ੍ਰੋਮਿਸ ਕਰ ਦਿੱਤਾ ਭਾਜੀ।
ਸਾਨੂੰ ਸਾਡੇ ਕਸਟਮਰ ਸੈਟੀਸਫਾਈਡ ਚਾਹੀਦੇ ਆ, ਅਸੀਂ ਲਵਾ ਦਾਂਗੇ।
ਉਹ ਕੀ ਬਾਤ ਹੈ ਭਾਜੀ। ਜੇ ਭਾਜੀ ਸੈਟੀਸਫਾਈ ਤੁਸੀਂ ਮੈਂ ਦੇਖ ਰਿਹਾ ਵੀ ਆਬਵੀਅਸਲੀ ਹੋਣਗੇ ਭਾਜੀ, ਜਿਹੜਾ ਸਫਾਈ ਦੇਖ ਕੇ ਪਹਿਲੀ ਗੱਲ ਤਾਂ, ਔਰ ਕਸਟਮਰ ਨੇ ਜਿਹੜੇ ਰਿਵਿਊ ਵੀ ਦਿੱਤੇ ਆ, ਉਸ ਚੀਜ਼ ਇਹ ਤੁਹਾਡੇ ਪਲੱਸ ਪੁਆਇੰਟ ਹੁੰਦੇ ਆ ਵੀ ਜਿਹੜਾ ਕਸਟਮਰ ਸਾਨੂੰ ਕਹਿ ਰਿਹਾ ਵੀ ਸਾਡੀ ਤੁਹਾਡੀ ਚੀਜ਼ ਬਹੁਤ ਬੈਸਟ ਲੱਗੀ ਹੈ ਸਾਨੂੰ, ਹਨਾ।
ਹਾਂਜੀ ਹਾਂਜੀ ਹਾਂਜੀ। ਜੀ ਜੀ
ਔਰ ਇਹ ਭਾਜੀ ਨੇ ਕਹਿ ਦਿੱਤਾ ਵੀ ਜਿਹੜੀ ਸਾਡੀ ਆਫਰਸ ਆ ਉਹ ਪੂਰਾ ਇਸ ਮਹੀਨਾ 31 ਜਨਵਰੀ ਤੱਕ ਸਾਡੀਆਂ ਜਿਹੜੀਆਂ ਆਫਰਸ ਕੰਟੀਨਿਊ ਰਹਿਣਗੀਆਂ।
ਜੀ।
ਔਰ ਜਿਵੇਂ ਕਸਟਮਰ ਹੋਰ ਜੁੜਨਗੇ ਆਉਣ ਵਾਲੇ ਤਿਉਹਾਰਾਂ ਦੇ ਵਿੱਚ ਭਾਜੀ, ਮੈਂ ਚਾਹਾਂਗਾ ਹੋਰ ਇਦਾਂ ਹੀ ਤੁਸੀਂ ਕਸਟਮਰ ਹੋਰ ਲਿਆਓ, ਉਹਨਾਂ ਨੂੰ ਆਫਰਸ ਦਿੰਦੇ ਰਹੋ ਇਦਾਂ ਹੀ।
Thank you ਜੀ ਜੀ ਜੀ।
ਔਰ ਦੇਖ ਰਹੇ ਹੋ ਤੁਸੀਂ RB India TV news, cameraman Billa Nakodar.
ਹਾਏ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮੀਨਾਕਸ਼ੀ snakkers ਤੋਂ। ਮੈਂ ਤੇ ਮੇਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਲੋਹੜੀ ਤੇ ਅਸੀਂ ਤੁਹਾਨੂੰ ਹਾਰਟਲੀ welcome ਕਰਦੇ ਹਾਂ। ਤੁਸੀਂ ਜ਼ਰੂਰ ਆਵੋ, ਵਿਜ਼ਿਟ ਕਰੋ, ਇੱਕ ਵਾਰ ਟੇਸਟ ਕਰੋ। Thank you.